ਸਤਿ ਸ਼੍ਰੀ ਅਕਾਲ ਜੀ। ਹੋਰ ਤੁਸੀਂ ਸਾਰੇ ਮੇਰੀ YouTube family, ਆਸ ਕਰਦੀ ਹਾਂ ਕਿ ਠੀਕ ਹੋਵੋਗੇ। ਤੇ ਜੇ ਹਲੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਤੁਸੀਂ ਸੋਹਣੀਆਂ ਸੋਹਣੀਆਂ ਵੀਡੀਓਜ਼ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਅੱਜ ਅਸੀਂ ਸਕੂਟੀ ਤੇ ਕਿਤੇ ਜਾ ਰਹੇ ਹਾਂਗੇ। ਕਿੱਥੇ ਜਾ ਰਹੇ ਹਾਂ? ਲਓ ਜੀ, ਬਾਬਾ ਪ੍ਰੇਮ ਦਾਸ ਜੀ ਦੀਆਂ ਸਮਾਧਾਂ ਤੇ ਆਪਾਂ ਆ ਚੁੱਕੇ ਆਂਗੇ। ਇਹ ਪਿੰਡ ਝੁਨੀਰ ਦੇ ਵਿਖੇ ਹੈਗੀ ਹੈ, ਸੁਸ਼ੋਭਿਤ ਹੈ ਜੀ। ਇਹ ਸਾਡੇ ਵੱਡ ਵਡੇਰਿਆਂ ਦੇ ਨਾਲ ਸੰਬੰਧਿਤ ਹੈ। ਇੱਥੇ ਬਾਬਾ ਜੀ ਨੇ ਸਾਡੇ ਵੱਡ ਵਡੇਰਿਆਂ ਨੂੰ ਬੜਾ ਵਧੀਆ ਆਸ਼ੀਰਵਾਦ ਦਿੱਤਾ ਸੀ ਕਿ ਢਿੱਲਮ ਹਮੇਸ਼ਾ ਹੀ ਚੜ੍ਹਦੀ ਕਲਾ ਦੇ ਵਿੱਚ ਰਹਿਣਗੇ। ਅੱਜ ਦਿਨ ਹੈਗਾ ਜੀ ਮੰਗਲਵਾਰ। ਮੈਂ ਤੇ ਮੰਮੀ ਹਨਾ ਘਰੋਂ ਚੱਲੀਆਂ ਸਕੂਟੀ ਤੇ। ਥੋੜ੍ਹਾ ਇੱਦਾਂ ਹੁੰਦਾ ਨਾ, ਪਹਿਲਾਂ ਤਾਂ ਅਸੀਂ ਸੋਚਿਆ ਸੀ ਵੀ ਚਲੋ ਮੰਮੀ ਪਿੱਛੇ ਬੈਠੇ ਸਕੂਟਰੀ ਤੇ ਹਨਾ ਵੀ ਵੀਡੀਓ ਬਣਾ ਲੈਣਗੇ, ਪਰ ਫਿਰ ਵੀ ਆਪਾਂ ਨੂੰ ਡਰ ਜਿਹਾ ਹੁੰਦਾ ਵੀ ਕਿਤੇ ਹਨਾ ਫੋਨ ਨਾ ਡੇਗ ਲਈਏ। ਬਟ ਇਹੋ ਜਿਹਾ ਆਪਾਂ ਫੋਰਮੈਲਿਟੀਆਂ ਵਿੱਚ ਪੈਂਦੇ ਵੀ ਨਹੀਂ ਹੈਗੇ ਹਨਾ। ਜਿੰਨੀ ਵੀਡੀਓ ਬਣਾਉਣੀ ਹੈ ਚਲੋ ਜੀ ਵਧੀਆ ਵਧੀਆ ਬਣਾਈਏ ਹਨਾ, ਹਰ ਨਿੱਕੀ ਨਿੱਕੀ ਚੀਜ਼ ਦੀ ਵੀ ਨਹੀਂ ਬਣਾਉਣੀ ਚਾਹੀਦੀ। ਤੇ ਜੀ ਪਹਿਲੀਆਂ ਸਮਾਧਾਂ ਤੇ ਅਸੀਂ ਇੱਧਰ ਪਹੁੰਚ ਚੁੱਕੇ ਹਾਂ। ਜੈ ਬਾਬਾ ਪ੍ਰੇਮ ਦਾਸ ਜੀ, ਕਿੰਨਾ ਸੋਹਣਾ ਲਿਖਿਆ ਹੋਇਆ ਹਨਾ। ਤੇ ਤੁਸੀਂ ਵੀ ਜ਼ਰੂਰ ਇੱਥੇ ਹਾਜ਼ਰੀ ਲਗਵਾਓ। ਇੱਥੇ ਹੈਗਾ ਜੀ ਦਸੰਬਰ ਦੇ ਵਿੱਚ 1, 2, 3 ਨੂੰ ਮੇਲਾ ਵੀ ਲੱਗਦਾ। ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਸ਼ਰਧਾਲੂ ਹੈਗੇ ਆ ਨੇੜੇ ਤੇੜਿਓਂ ਆਉਂਦੇ ਨੇਗੇ ਹਨਾ, ਦੂਰ ਦੁਰਾਡਿਓਂ ਵੀ ਆਉਂਦੇ ਨੇ। ਤੇ ਇੱਥੇ ਸੁੱਖਣਾ ਬਹੁਤ ਪੂਰੀਆਂ ਹੁੰਦੀਆਂ ਨੇਗੀਆਂ। ਸਾਡੇ ਮੰਮੀ ਨੂੰ ਇੰਨਾ ਜ਼ਿਆਦਾ ਸ਼ੂਗਰ ਹੋ ਗਿਆ ਸੀ ਹਨਾ, 400 500 ਤੋਂ ਘੱਟਦਾ ਹੀ ਨਹੀਂ ਸੀਗਾ, ਇੰਨਾ ਜ਼ਿਆਦਾ ਸ਼ੂਗਰ ਸੀ। ਤੇ ਅਸੀਂ ਨਾ ਇੰਨਾ ਜ਼ਿਆਦਾ ਟੈਨਸ਼ਨ ਲਈ ਉਦੋਂ ਹਨਾ ਵੀ ਹਾਏ ਹੁਣ ਕੀ ਕਰੀਏ, ਨਹੀਂ ਦਵਾਈ ਵੀ ਦੇ ਰਹੇ ਹਾਂ, ਸਾਰਾ ਕੁਛ ਹੋ ਰਿਹਾ ਸੀ। ਫਿਰ ਨਾ ਸਾਨੂੰ ਕਿਸੇ ਨੇ ਕਿਹਾ ਵੀ ਤੁਸੀਂ ਬਾਬਾ ਪ੍ਰੇਮ ਦਾਸ ਜੀ ਦੇ ਹਨਾ ਲੱਡੂਆਂ ਦਾ ਡੱਬਾ ਸੁੱਖਿਓ। ਤੇ ਅੱਜ ਨਾ ਅਸੀਂ ਬੜੀ ਕਾਹਲੀ ਕਾਹਲੀ 'ਚ ਗਏ ਹਾਂ, ਤਾਂ ਕਰਕੇ ਡੱਬਾ ਲੈ ਕੇ ਨਹੀਂ ਗਏ ਬਾਬਾ ਜੀ ਵਾਸਤੇ, ਅਗਲੀ ਵਾਰੀ ਜ਼ਰੂਰ ਲੈ ਕੇ ਜਾਵਾਂਗੇ। ਤੇ ਮੰਮੀ ਕਹਿੰਦੇ ਵੀ ਚਲੋ ਆਪਾਂ ਜਾ ਆਉਂਦੇ, ਮੱਥਾ ਟੇਕ ਆਉਣੇ ਆ ਹਨਾ। ਅਸੀਂ ਸੁੱਖਣਾ ਸੁੱਖੀ, ਹੁਣ ਮੰਮੀ ਦੇ ਸ਼ੂਗਰ ਦਾ ਕਿੰਨਾ ਜ਼ਿਆਦਾ ਫਰਕ ਪੈ ਗਿਆ। ਬਾਕੀ ਸ਼ਰਧਾ ਦੀ ਵੀ ਗੱਲ ਹੁੰਦੀ ਆ ਹਨਾ, ਵੀ ਜੇ ਆਪਣੀ ਸ਼ਰਧਾ ਹੈਗੀ ਹੈਗੀ ਤਾਂ ਸਾਰਾ ਕੁਛ ਪਰਮਾਤਮਾ ਆਪਣੇ ਆਪ ਹੀ ਆਪਣੇ ਸਹਾਈ ਹੁੰਦਾ ਹਨਾ, ਅੰਗ ਸੰਗ। ਤੇ ਫਿਰ ਜੀ ਉਸ ਤੋਂ ਬਾਅਦ ਜਦੋਂ ਅਸੀਂ ਮੱਥਾ ਟੇਕ ਲਿਆ ਹਨਾ, ਇੱਕ ਸਮਾਧ 'ਤੇ ਮੱਥਾ ਟੇਕਣ ਤੋਂ ਬਾਅਦ ਅਸੀਂ ਦੂਜੇ ਪਾਸੇ ਚਲੇ ਗਏ। ਕਾਫੀ ਜ਼ਿਆਦਾ ਸਮਾਧਾਂ ਇੱਥੇ ਬਣੀਆਂ ਹੋਈਆਂ, ਧੂਣਾ ਸਾਹਿਬ ਵੀ ਸੁਸ਼ੋਭਿਤ ਹੈਗਾ। ਤੇ ਇੱਧਰ ਮੱਥਾ ਟੇਕਿਆ ਮੈਂ। ਦੇਖੋ ਤੁਸੀਂ ਦੇਖ ਰਹੇ ਹੋਵੋਗੇ ਕਬੱਡੀ ਕੱਪਾਂ ਦੇ ਕਿੰਨੇ ਜ਼ਿਆਦਾ ਟਰੋਫੀਜ਼ ਹਨਾ ਇੱਥੇ ਲੱਗੀਆਂ ਹੋਈਆਂ ਨੇ ਹਨਾ। ਮੁੰਡੇ ਸਾਡੇ ਪਿੰਡ ਦੇ ਦੂਰੋਂ ਦੂਰੋਂ ਜਿੱਥੋਂ ਜਿੱਤ ਕੇ ਲਿਆਉਂਦੇ, ਉਹ ਇੱਥੇ ਇਸ ਸਥਾਨ 'ਤੇ ਰੱਖ ਜਾਂਦੇ ਨੇ ਹਨਾ। ਧੂਣਾ ਸਾਹਿਬ ਦੇ ਉੱਤੇ ਅਸੀਂ ਜਦੋਂ ਮੱਥਾ ਟੇਕਿਆ ਜੀ, ਤਾਂ ਇਸ ਤੋਂ ਬਾਅਦ ਹਨਾ ਅਸੀਂ ਦੂਜੇ ਪਾਸੇ ਚਲੇ ਗਏ। ਬਹੁਤ ਸਾਰੇ ਲੋਕ ਸੀ ਹਨਾ ਪਰਲੇ ਪਾਸੇ, ਮੈਂ ਉੱਧਰੋਂ ਕੋਈ ਵੀਡੀਓ ਨਹੀਂ ਬਣਾਈ ਹੈਗੀ, ਬਟ ਇੱਧਰ ਛੋਟੇ ਛੋਟੇ ਬੱਚੇ ਸੀਗੇ। ਖੂਹੀ ਹੈ ਜੀ ਇਹ ਨਾ, ਬਾਬਾ ਜੀ ਦੀ ਸੇਵਾ ਸਾਡੇ ਵੱਡ ਵਡੇਰੇ ਬਾਬਾ ਗੰਡਾ ਸਿੰਘ ਜੀ ਨੇ ਕੀਤੀ ਸੀ। ਫਿਰ ਉਹਨਾਂ ਨੂੰ ਹਨਾ ਮਤਲਬ ਕਿ ਮਦਦ ਕੀਤੀ ਜਦੋਂ, ਤਾਂ ਬਾਬਾ ਜੀ ਬੜੇ ਖੁਸ਼ ਹੋਏ, ਤਾਂ ਫਿਰ ਉਹਨਾਂ ਨੂੰ ਵਰ ਦਿੱਤਾ ਸੀ ਜੀ। ਇਹ ਇੱਧਰਲੇ ਪਾਸੇ ਪਿੱਛੇ ਹੈ, ਕਈ ਵਾਰੀ ਆਪਾਂ ਅੱਗੇ ਮੱਥਾ ਟੇਕ ਜਾਂਦੇ ਹਾਂ ਨਾ, ਇੱਕ ਪਿੱਛੇ ਵੀ ਸਮਾਧ ਬਣੀ ਹੋਈ ਹੈ, ਤੁਸੀਂ ਜ਼ਰੂਰ ਪਹੁੰਚਿਓ। ਜਿਹੜੇ ਵੀ ਸਾਡੇ ਪਿੰਡ ਝੁਨੀਰ ਦੇ ਲੋਕ ਨੇ ਉਹ ਤਾਂ ਬਹੁਤ ਜ਼ਿਆਦਾ ਇੱਥੇ ਆਉਂਦੇ ਜਾਂਦੇ ਨੇ ਹਨਾ। ਤੇ ਝੁਨੀਰ ਦੇ ਕਿੰਨੇ ਕੁ ਲੋਕ ਨੇ ਜਿਹੜੇ ਸਾਡੀਆਂ ਵੀਡੀਓਜ਼ ਦੇਖਦੇ ਨੇ?
ਤੇ ਪਰ ਕਮੈਂਟ ਨਹੀਂ ਕਰਦੇ, ਸਾਨੂੰ ਪਤਾ ਲੱਗ ਜਾਂਦਾ ਹੁੰਦਾ ਹਨਾ ਵੀ ਸਾਡੀਆਂ ਵੀਡੀਓਜ਼ ਕੌਣ ਕੌਣ ਦੇਖਦਾ। ਚਲੋ ਜੀ, ਤੁਹਾਡੀ ਮਰਜ਼ੀ ਆ ਹਨਾ। ਬਟ ਪਿਛਲੇ ਦਿਨ ਇੱਕ ਕੌਰ ਮਹਿਰਾ ਦਾ ਕਮੈਂਟ ਆਇਆ ਸੀ ਮੈਨੂੰ, ਕਹਿੰਦੇ ਤੁਸੀਂ ਵੀਡੀਓਜ਼ ਲੰਬੀਆਂ ਕਰ ਦਿਆ ਕਰੋ ਹਨਾ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹੀ ਕੋਸ਼ਿਸ਼ ਰਹੂਗੀ ਜ਼ਰੂਰ ਕਿ ਵੀਡੀਓਜ਼ ਲੰਬੀਆਂ ਕਰਿਆ ਕਰੀਏ ਹਨਾ। ਤੁਹਾਨੂੰ ਵਧੀਆ ਲੱਗਦੀਆਂ ਫੇਰ ਹੀ ਤੁਸੀਂ ਕਹਿ ਰਹੇ ਹੋਗੇ। ਹਰ ਬੰਦੇ ਦੀ ਵੀਡੀਓ ਤਾਂ ਆਪਾਂ ਦੇਖਣੀ ਪਸੰਦ ਵੀ ਨਹੀਂ ਕਰਦੇ ਹਨਾ। ਜਦੋਂ ਮੈਂ ਵੀਡੀਓ ਬਣਾਈ ਨਾ, ਇੱਕ ਛੋਟਾ ਜਿਹਾ ਬੱਚਾ ਆਉਂਦਾ ਸੀ, ਉਹ ਵੀ ਕੈਮਰੇ ਨੂੰ ਦੇਖ ਕੇ ਭੱਜ ਲਿਆ ਹਨਾ। ਵਧੀਆ ਲੱਗਦਾ ਹਨਾ ਨਿੱਕੇ ਨਿੱਕੇ ਬੱਚੇ ਜਦੋਂ ਆਪਾਂ ਨੂੰ ਮਿਲਦੇ ਨੇ। ਤੇ ਜੀ ਇੱਧਰ ਫਿਰ ਅਸੀਂ ਮੱਥਾ ਟੇਕ ਕੇ ਆ ਗਏ। ਇਹ ਦੇਖੋ ਕਿੰਨਾ ਸੋਹਣਾ ਵਿਊ ਆ ਹਨਾ, ਸਕੂਨ ਮਿਲ ਗਿਆ ਮਨ ਨੂੰ ਮੱਥਾ ਟੇਕ ਕੇ। ਸ਼ਾਮ ਕਾਫੀ ਟਾਈਮ ਹੋ ਗਿਆ ਸੀਗਾ, ਸ਼ਾਮ ਦੇ ਕਰੀਬ 5:30 ਵੱਜ ਗਏ ਸੀ। ਪਹਿਲਾਂ ਮੇਰਾ ਬ੍ਰਦਰ ਆ ਗਿਆ ਸੀ, ਥੋੜ੍ਹਾ ਟਾਈਮ ਉੱਧਰ ਹਨਾ ਲੱਗ ਗਿਆ ਗੱਲਾਂ ਬਾਤਾਂ ਕਰਦੇ ਨੂੰ, ਟਾਈਮ ਦਾ ਪਤਾ ਹੀ ਨਹੀਂ ਲੱਗਿਆ। ਫਿਰ ਮੰਮੀ ਕਹਿੰਦੇ ਜੱਸ ਅੱਜ ਤਾਂ ਮੈਂ ਮੂੰਹੋਂ ਕੱਢਿਆ ਨਾ ਵੀ ਬਾਬਾ ਜੀ ਦੇ ਜਾ ਕੇ ਆਉਣਾ। ਫਿਰ ਮੈਂ ਕਿਹਾ ਮੰਮੀ ਤੁਸੀਂ ਮੂੰਹੋਂ ਕੱਢੋ ਤੇ ਮੈਂ ਗੱਲ ਪੁਗਾਵਾਂ ਨਾ ਹਨਾ, ਇਹ ਹੋ ਹੀ ਨਹੀਂ ਸਕਦਾ। ਫਿਰ ਚੱਕ ਕੇ ਚਾਬੀ ਸਕੂਟਰੀ ਦੀ ਹਨਾ, ਇਹ ਤਾਂ ਸੁੱਖ ਹੁੰਦਾ ਜੀ ਬਹੁਤ ਵਧੀਆ ਨਾ, ਲੇਡੀਜ਼ ਨੂੰ ਇੰਡੀਪੈਂਡੈਂਟ ਹੋਣਾ ਚਾਹੀਦਾ ਗਾ, ਆਪਾਂ ਆਪਣੇ ਕੰਮ ਆਪ ਕਰੀਏ ਹਨਾ। ਤਾਂ ਇਸ ਸਥਾਨ 'ਤੇ ਜੀ ਦੋ ਰਾਹ ਨੇਗੇ, ਇੱਧਰਲੇ ਪਾਸੇ ਹੈਗਾ ਇੱਕ ਪਿੰਡ ਝੁਨੀਰ ਅਤੇ ਦੂਜੇ ਪਾਸੇ ਇੱਧਰ ਘੁਰਕਣੀ ਮਾਖੇ ਵਾਲੇ ਵਾਲਾ ਰਾਹ ਗਾ। ਇਹ ਸਾਡੇ ਨਜ਼ਦੀਕੀ ਪਿੰਡ ਨੇਗੇ, ਗੁਆਂਢੀ ਪਿੰਡ ਨੇਗੇ। ਇਹ ਦੇਖੋ ਤਲਾਬ ਆ ਇੱਧਰਲੇ ਪਾਸੇ।
ਬਸ।
ਅਤੇ ਮੱਥਾ ਟੇਕਣ ਤੋਂ ਬਾਅਦ ਜਦੋਂ ਅਸੀਂ ਘਰੇ ਆ ਗਏ, ਦੇਖੋ ਜੀ ਘਰੇ ਆ ਕੇ ਮੰਮੀ ਕਹਿੰਦੇ ਚੱਲ ਵੀ, ਪਹਿਲਾਂ ਤਾਂ ਕਿਣਮਿਣ ਜਿਹੀ ਹੋਈ ਗਈ ਹੈ ਨਾ, ਕਹਿੰਦੇ ਵੀ ਆਪਾਂ ਬਾਹਰ ਬੈਠਦੇ ਹਾਂ। ਨੀਨਾ ਦੀਦੀ ਨੂੰ ਫੋਨ ਕੀਤਾ ਹੈ ਨਾ, ਤਾਂ ਉੱਧਰ ਨਾ ਗਾਵਾਂ ਵਗੈਰਾ ਦੇਖੋ ਲੋਕੀ ਜਿਹੜੇ ਪਿੰਡਾਂ 'ਚੋਂ ਹੁੰਦੇ ਹੈਗੇ ਉਹ ਥੋੜ੍ਹਾ ਜਿਹਾ ਸ਼ਹਿਰਾਂ ਵਾਲੇ ਪਾਸੇ ਛੱਡ ਜਾਂਦੇ, ਫਿਰ ਉਹ ਗਲੀਆਂ 'ਚ ਹੀ ਫਿਰਦੀਆਂ ਰਹਿੰਦੀਆਂ ਨੇ, ਕੋਈ ਕੁੱਟਦਾ ਮਾਰਦਾ ਹੈ ਨਾ।
ਜੂਵੀ, ਕਿੰਨਾ ਕੁ ਮੀਂਹ ਪੈ ਗਿਆ ਅੱਜ?
ਭਾਵੇਂ ਕਿ ਆਪਾਂ ਕਹਿੰਦੇ ਵੀ ਗਊ ਮਾਤਾ, ਬਟ ਇੱਦਾਂ ਨਹੀਂ ਕਰਨਾ ਚਾਹੀਦਾ ਕਿਸੇ ਨੂੰ ਵੀ, ਇਹ ਗਲਤ ਹੈਗਾ। ਅਤੇ ਬੱਚੇ ਸੀਗੇ ਦੇਖੋ ਜੀ ਆਪਸ ਦੇ ਵਿੱਚ ਗੱਲਾਂ ਬਾਤਾਂ ਲੱਗੇ ਪਏ ਸੀਗੇ ਹੈ ਨਾ। ਅਤੇ ਦੀਦੀ ਨੂੰ ਮੈਂ ਕਿਹਾ ਚਲੋ ਦੀਦੀ ਕੋਈ ਗੱਲਬਾਤ ਕਰ ਲਓ, ਜਦੋਂ ਕੈਮਰਾ ਮੂਹਰੇ ਕਰ ਦਿੰਦੇ ਸੀ ਹੈ ਨਾ, ਦੀਦੀ ਕਹਿੰਦੇ ਸੀ ਨਹੀਂ ਮੈਨੂੰ ਤਾਂ ਕੋਈ ਗੱਲ ਹੀ ਨਹੀਂ ਆਉ ਰਹੀ ਹੁਣ ਹੈ ਨਾ, ਇੱਦਾਂ ਹੀ ਹੁੰਦਾ ਕਦੇ ਕਦੇ। ਅਤੇ ਫਿਰ ਜੀ ਅਸੀਂ ਹੈ ਨਾ ਦੀਦੀ ਨੂੰ ਜਦੋਂ ਦੱਸਿਆ ਵੀ ਦੀਦੀ ਅਸੀਂ ਜਾ ਕੇ ਆਏ ਹਾਂ ਬਾਬਾ ਜੀ ਦੇ ਹੈ ਨਾ, ਦੀਦੀ ਵੀ ਬੜੇ ਖੁਸ਼ ਹੋਏ। ਅਤੇ ਜਦੋਂ ਅਸੀਂ ਸਕੂਟਰੀ ਸਿੱਖੀ ਆ, ਮੈਂ ਅਤੇ ਦੀਦੀ ਇੱਥੇ ਆਪਣੇ ਬਾਬਾ ਧਿਆਨ ਦਾਸ ਜੀ ਦੀ ਜਿਹੜੀ ਜਗ੍ਹਾ ਹੈਗੀ ਉੱਥੇ ਜਾਂਦੀਆਂ ਹੁੰਦੀਆਂ ਸੀ, ਮੋਰਨਿੰਗ ਹੀ ਚਲੇ ਜਾਣਾ ਅਸੀਂ। ਆਹ ਦੇਖ ਲਓ ਗੁਰਸਿਫਤ ਨਹੀਂ ਟਿਕਦੀ, ਇਹ ਨਾ ਮੈਨੂੰ ਟਿਕਣ ਦੇਵੇ। ਮੈਨੂੰ ਕਹਿੰਦੀ ਮੰਮਾ ਲੱਤਾਂ ਪਾਸੇ ਕਰੋ, ਮੈਂ ਚੇਅਰ ਇੱਧਰ ਰੱਖਣੀ ਆ ਹੈ ਨਾ। ਅਤੇ ਰੌਣਕ ਲਾ ਲਈ ਮੰਮੀ ਨੇ ਜੀ, ਗੱਲਾਂ ਬਾਤਾਂ ਕਰੀ ਜਾਂਦੇ ਨੇ ਸਾਰੇ ਹੈ ਨਾ। ਅਤੇ ਇਸ ਦੇ ਨਾਲ ਹੀ ਤੁਹਾਨੂੰ ਇਹ ਵੀਡੀਓ ਕਿਹੋ ਜਿਹੀ ਲੱਗੀ ਤੁਸੀਂ ਕਮੈਂਟ ਬਾਕਸ 'ਚ ਜ਼ਰੂਰ ਦੱਸਿਓ। ਫੇਰ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ। ਆਉਣ ਵਾਲੇ ਨਿਊ ਨਿਊ ਬਲੌਗਸ ਬਹੁਤ ਸੋਹਣੇ ਹੋਣਗੇ, ਅਸੀਂ ਬਹੁਤ ਮਿਹਨਤ ਕਰਦੇ ਹਾਂ ਹੈ ਨਾ, ਐਡੀਟਿੰਗ ਹੋ ਗਈ, ਥੰਬਨੇਲ ਹੋ ਗਿਆ ਨਾ, ਕਾਫੀ ਜ਼ਿਆਦਾ ਕੰਮ ਹੋ ਜਾਂਦੇ ਨੇ ਜੀ। ਅਤੇ ਬੱਚੇ ਦੇਖੋ ਰਲ ਮਿਲ ਕੇ ਖੇਡਦੇ ਨੇ ਹੈ ਨਾ। ਅਤੇ ਜੇ ਆਪਾਂ ਗਲੀ ਗੁਆਂਢ 'ਚ ਵਧੀਆ ਆਪਦਾ ਬਣਾ ਕੇ ਰੱਖਦੇ ਹਾਂ ਨਾ, ਫੇਰ ਵਧੀਆ ਬੱਚੇ ਦੀ ਡਿਵੈਲਪਮੈਂਟ ਹੁੰਦੀ ਹੈ। ਬਲੌਗ ਕਿਹੋ ਜਿਹਾ ਲੱਗਿਆ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਕੇ ਜਾਣਾ ਆ। ਅਤੇ ਨੈਕਸਟ ਬਲੌਗ ਆਪਾਂ ਕਿਸ ਤਰ੍ਹਾਂ ਦਾ ਲੈ ਕੇ ਆਈਏ ਉਹ ਵੀ ਜ਼ਰੂਰ ਦੱਸਿਓ ਜੀ। ਇਸ ਦੇ ਨਾਲ ਹੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੋਰ ਬਲੌਗ ਪਏ ਨੇ, ਮੈਂ ਹੁਣ ਉਹਨਾਂ ਦੀ ਐਡੀਟਿੰਗ ਕਰਨੀ ਹੈ ਜੀ। Bye bye.